ਕੁਝ ਦਿਨ ਪਹਿਲਾਂ ਇੱਕ ਇਨਫੋਰਮੇਸ਼ਨ ਆਈ ਸੀ ਜਿਹੜੇ ਕੋਲ ਦਰਸ਼ਨ ਸਿੰਘ ਵਾਸੀ ਟੈਂਟਰ ਉਹਨਾਂ ਕੋਲੋਂ ਇੱਕ ਕੰਪਲੇਨਟ ਕੋ ਦਿੱਤੀ ਗਈ ਸੀ ਤੇ ਕੋਈ ਹਰਿਆਣਾ ਬੇਸਡ ਗੈਂਗਸਟਰ ਦਾ ਨਾਮ ਲੈ ਕੇ ਉਹਨਾਂ ਨੂੰ ਕਾਲ ਹੋ ਰਹੀ ਸੀ ਐਕਸਟੋਰਸ਼ਨ ਕਾਲ ਹੋ ਰਹੀ ਸੀ ਜਿਹਦੇ ਵਿੱਚ 20 ਲੱਖ ਰੁਪਏ ਡਿਮਾਂਡ ਕੀਤਾ ਜਾ ਰਿਹਾ ਸੀਗਾ ਤੇ ਜਾਨਵਾਰੀ ਨੀ ਧਮਕੀਆਂ ਉਹਨਾਂ ਨੂੰ ਦਿੱਤੀਆਂ ਸੀ ਤਾਂ ਉਸ ਕੰਪਲੇਨਟ ਦੇ ਬੇਸ ਤੇ ਸੀ ਇੱਕ ਐਫਆਈਆਰ ਨੰਬਰ 157 ਰਜਿਸਟਰ ਕੀਤੀ ਸੀ ਤੇ ਇਹ ਮੁੱਦਾ ਕਾਫੀ ਹਾਈਲਾਈਟ ਹੋਇਆ ਸੀਗਾ ਮੀਡੀਆ ਐਂਡ ਸੋਸ਼ਲ ਮੀਡੀਆ ਪਲੈਟਫਾਰਮਸ ਤੇ ਵੀ ਕਾਫੀ ਡਿਸਕਸ ਹੋਇਆ ਸੀਗਾ ਤੇ ਆਫਟਰ ਗੈਟਿੰਗ दैट ਕੰਪਲੇਂਟ ਅਸੀਂ ਇੱਕ ਇੱਕ ਵਕ ਵਕ ਟੀਮਾਂ ਇਕੱਠੀਆਂ ਕੀਤੀਆਂ ਸੀਗੀਆਂ ਆ ਐਸਪੀ ਇਨਵੈਸਟੀਗੇਸ਼ਨ ਐਂਡ ਇਨਚਾਰਜ ਸੀਆਈਏ ਪਟਿਆਲਾ ਇਹਨਾਂ ਦੀ ਕਮਾਂਡ ਹੇਠ ਆ ਇਹਨਾਂ ਟੀਮਸ ਨੇ ਵਕ ਵਕ ਐਂਡਰਸ ਤੋਂ ਜਿਹੜੀ ਇਨਵੈਸਟੀਗੇਸ਼ਨ ਅਮਲ ਤੇ ਆਦੀ ਪਰ ਟੈਕਨੀਕਲੀ ਫਿਊਜਡ ਇਨਵੈਸਟੀਗੇਸ਼ਨ ਹਿਊਮਨ ਇੰਟੈਲੀਜੈਂਸ ਯੂਜ਼ ਕੀਤੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਆ ਇਹ ਮਰਜ ਹੋਇਆ ਇਹਦੇ ਚ ਦੋ ਬੰਦਿਆਂ ਦੇ ਨਾਮ ਮਰਜ ਹੋਏ ਸੰਪ੍ਰੀਤ ਸਿੰਘ ਸਣੀ ਤੇ ਇੱਕ ਰੋਹਿਤ ਰਾਸ ਤੇ ਤੋਂ ਇਹ ਦੋ ਬੰਦਿਆਂ ਨੂੰ ਅਰੈਸਟ ਕਰ ਲਿਆ ਗਿਆ ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਜੋ ਸੰਪ੍ਰੀਤ ਹੈ ਇਹ ਦਰਸ਼ਨ ਸਿੰਘ ਦਾ ਰਿਸ਼ਤੇਦਾਰ ਹੈ ਤੇ ਰੋਹਿਤ ਐਂਡ ਸੰਪ੍ਰੀਤ ਆਪਸ ਚ ਕਾਫੀ ਗੂੜੇ ਫੈਡ ਨੇ 11-12 ਸਾਲ ਤੋਂ ਇਹਨਾਂ ਦੀ ਫੈਨਸ਼ਿਪ ਹੈ ਤੇ ਇਹ ਦੋਨੋਂ ਵਿਅਕਤੀ ਗੈਂਗਸਟਰ ਸਬੰਧੀ ਜਿਹੜੇ ਯੂਜ਼ਰਸ ਨੇ ਜਾਂ ਉਹਨਾਂ ਦੀ ਅਪਰਾਧਿਕ ਗਤੀਵਿਧੀਆਂ ਹੈਗੀਆਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਲਾਲਚ ਵਿੱਚ ਆ ਕੇ ਇਜ਼ੀ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਇਹਨਾਂ ਨੇ ਇੱਕ ਇਹ ਵਾਰਦਾਤ ਪਲਾਨ ਕੀਤੀ ਜੇ ਜੋਗੀ ਦਰਸ਼ਨ ਸਿੰਘ ਨੇ ਕੁਝ ਦਿਨ ਪਹਿਲਾਂ ਇੱਕ ਫੋਰਚਨਰ ਕਾਰ ਜਿਹੜੀ ਪਰਚੇਸ ਕੀਤੀ ਸੀ ਉਹ ਇਹਨਾਂ ਨੂੰ ਲੱਗਿਆ ਸੰਪੀਤ ਸਿੰਘ ਨੂੰ ਕਿ ਇਤੋਂ ਪੈਸਾ ਅਸੀਂ ਕਾਲ ਕਰਕੇ ਜਾਂ ਅਪਰਾਧਿਕ ਕੋਈ ਪਲਾਨ ਕਰਕੇ ਅਸੀਂ ਇਤੋਂ ਪੈਸਾ ਆ ਕਰਵਾ ਸਕਦੇ ਹਾਂ ਤਾਂ ਉਸਦੇ ਚੱਲਦੇ ਇਹ ਦੋਨਾਂ ਨੇ ਪਲਾਨ ਕੀਤਾ ਆ ਬੜੇ ਸ਼ਾਤਰ ਕਿਸਮ ਦੇ ਅਗਰਕੀ ਸੀ ਇਹ ਹਰਿਆਣੇ ਦੇ ਵਿੱਚ ਗਏ ਹੈਗੇ ਆ ਹਰਿਆਣੇ ਦੇ ਵਿੱਚ ਉਹ हिसारਪੁਰੇ ਰੇਲਵੇ ਸਟੇਸ਼ਨ ਤੋਂ ਇਹਨਾਂ ਨੇ ਇੱਕ ਮੋਬਾਈਲ ਚੋਰੀ ਕੀਤਾ ਤਾਂ ਉਸ ਤੋਂ ਕਾਲਸ ਕੀਤੀਆਂ ਐਕਸਟਰੈਕਸ਼ਨ ਦੀਆਂ 13 9 13 ਸਤੰਬਰ ਨੂੰ ਇਹਨਾਂ ਨੇ ਕਾਲਸ ਜਿਹੜੀਆਂ ਹੋਈਆਂ ਹੈਗੀਆਂ ਦਰਸ਼ਨ ਦੇ ਮੋਬਾਈਲ ਤੇ ਤੇ ਆਫਟਰ ਦੈਟ ਇਹਨਾਂ ਨੇ ਮੋਬਾਈਲ ਫੋਨ ਵੀ ਡਿਸਟਰੋਏ ਕਰ ਦਿੱਤਾ ਤੇ ਨਾਲ ਹੀ ਇਹਨਾਂ ਨੇ ਜੁਰਮ ਨੁਲਕਾਉਣ ਵਾਸਤੇ ਇਹ ਵੀ ਪ੍ਰਯਾਸ ਕੀਤਾ ਕਿ ਜਿਹੜੀ ਕਾਲ ਹੈ ਉਹ ਰੋਹਿਤ ਵੱਲੋਂ ਕੀਤੀ ਜਾਵੇ ਤਾਂ ਜੋ ਸੰਪੀਤੀ ਜਿਹੜੀ ਆਵਾਜ਼ ਆ ਉਹ ਦਰਸ਼ਨ ਪਹਿਚਾਨ ਜਾਵੇ ਕਿਉਂਕਿ ਰੋਹਿਤ ਨੂੰ ਕਰੇ ਦਰਸ਼ਨ ਸਿੰਘ ਨਹੀਂ ਬਣਿਆ ਸੀਗਾ ਪਰ ਸੰਪੀਤ ਦਾ ਰਿਸ਼ਤੇਦਾਰ ਸੀ ਬਟ ਸਾਡੀ ਟੀਮ ਨੇ ਬੜਾ ਪ੍ਰੋਫੈਸ਼ਨਲੀ ਇਹਦੇ ਚ ਇਨਵੈਸਟੀਗੇਟ ਕੀਤਾ ਥੋਰੋਲੀ ਇਹਨੂੰ ਕੇਸ ਨੂੰ ਜਦੋਂ ਇਨਵੈਸਟੀਗੇਟ ਕੀਤਾ ਗਿਆ ਤਾਂ ਇਹਨਾਂ ਦੇ ਰੋਲ ਜਿਹੜੇ ਹੈਗੇ ਆ ਉਹ ਸਾਡੇ ਔਨ ਰਿਕਾਰਡ ਸਾਨੂੰ ਅਸੀਂ ਐਸਟੈਬਲਿਸ਼ ਕਰਨ ਵਿੱਚ ਕਾਮਯਾਬ ਹੋਏ ਤੇ ਆਫਟਰ ਦੈਟ ਇਹਨਾਂ ਦੀ ਅਰੈਸਟ ਵਾਲੀ ਇਹਨਾਂ ਦੀ 28 ਗ੍ਰੇਡ ਕੋਸੇ ਅਰੈਸਟ ਪਾਈ ਹੈ ਹੁਣ ਸਾਡੇ ਕੋਲੋਂ ਪੁਲਿਸ ਰਿਮਾਰਡ ਤੇ ਇਹ ਕਿਸੇ ਹਰਿਆਣਾ ਬੇਸਡ ਗੈਂਗਸਟਰ ਦਾ ਨਾਮ ਲੈ ਰਹੇ ਸੀ ਤੋਂ ਉਹ ਅਸੀਂ ਪਤਾ ਕਰ ਰਹੇ ਆ ਕਿ ਉਹ ਜਸਟ ਨਾਮ ਹੀ ਲੈ ਰਹੇ ਸੀ ਜਾਂ ਉਹਨਾਂ ਅੱਜ ਇਹਦਾ ਕੋਈ ਸੰਬੰਧ ਹੈਗਾ ਜਾਂ ਉਹਨੂੰ ਵੀ ਕਿਨਾਂ ਵਿੱਚ ਇਨਵੋਲਵ ਕਿਨਾ ਬਦਲੋ ਕੀਤਾ ਗਿਆ ਸੀ ਤਾਂ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਲੈਕਟ ਕਰਦੇ ਹੋਏ ਸਾਡੀ ਟੀਮ ਨੇ ਇਹ ਵੱਡੀ ਜੀਤ ਸਾਬਤ ਕਰ ਜਾਈਆਂ ਨੇ ਪਹਿਲਾਂ ਵੀ ਕੋਈ ਮਾਮਲਾ ਕਰਦੇ ਨਹੀਂ ਨਹੀਂ ਪਹਿਲਾਂ ਇਹਨਾਂ ਦੇ ਖਿਲਾਫ ਕੋਈ ਮਾਮਲਾ ਨਹੀਂ ਸਰ ਹਰਿਆਣਾ ਬੀਸ ਗੈਂਗਸਟਰ ਕਿਹੜਾ ਹੈ ਜੀ ਇਸ ਦੇ ਕਪਿਲ ਲੰਦੂ ਨਾਮ ਦਾ ਕੋਈ ਗੈਂਗਸਟਰ ਹੈ ਜੋ ਹਰਿਆਣਾ ਦੇ ਵਿੱਚ ਐਕਟਿਵ ਹੈ ਤੇ ਹਰਿਆਣਾ ਚ ਉਹਦੇ ਖਿਲਾਫ ਬਰਾਦਰਕ ਮਾਮਲੇ ਹੈਗੇ ਆ ਤਾਂ ਉਹ ਸੰਪੀਲ ਸੰਨੀ ਬੇਸਿਕਲੀ ਹੈ ਜਿਹੜਾ ਨਾਮ ਲਿਆ ਸੀਗਾ ਉਹਦੇ ਇਹ ਪਲਾਨ ਸੀ ਕ੍ਰੋਤੀ ਕਿੰਨੀ ਮਣੀ ਬੀਚ ਸਰ 2 ਲੱਖ ਦੀ ਟੋਟਲ ਇਹਨਾਂ ਨੇ ਕ੍ਰੋਤੀ ਮੰਗਦੀ ਜਿਸ ਤੋਂ ਭਰਤੀ ਮੰਗੀ ਉਹਦੀ ਪ੍ਰੋਫਾਈਲ ਕੀ ਹੈ ਜੀ ਤੇ ਜਿਹੜੇ ਨਾਮ ਪਏ ਮੰਗੇ ਆ ਆ ਇਹ ਦਰਸ਼ਨ ਨਾਮ ਦਾ ਵਿਅਕਤੀ ਹੈ ਜੀ ਇਹ ਬੇਸਿਕਲੀ ਟੈਂਡਲ ਵਿਲੇਜ ਦਾ ਰਹਿਣ ਵਾਲਾ ਹੈ ਤੇ ਅੱਜ ਕੱਲ ਇਹ ਪੰਜਾਬ ਜਿਹੜੀ ਵਰਕਰਸ ਯੂਨੀਅਨ ਇੱਕ ਬੁਲਦਾ ਦਾ ਨਿਕ ਬਣੀ ਹੋਈ ਉਹਦਾ ਪ੍ਰੈਜ਼ੀਡੈਂਟ ਹੈ ਸੋ ਕੀ ਕੁਝ ਰਿਕਵਰ ਹੋ ਜਾਂਦੀ ਹੈ ਹਲੇ ਤੱਕ ਇਹਨਾਂ ਦੇ ਨੂੰ ਅਰੈਸਟ ਕੀਤਾ ਗਿਆ ਅਸੀਂ ਇਹਨੂੰ ਥੋਰੋਲੀ ਇਨਵੈਸਟੀਗੇਟ ਕਰ ਰਹੇ ਹਾਂ ਜਿਹੜੇ ਮੋਬਾਈਲ ਫੋਨ ਕਰ ਇਹਨਾਂ ਨੇ ਯੂਜ਼ ਕੀਤੇ ਸੀ ਜਾਂ ਕੋਈ ਇਹਨਾਂ ਤੇ ਲਿੰਕ ਜਿਹੜੇ ਗੈਂਗਸ ਉਹਦਾ ਨਾਮ ਲੈ ਰਹੇ ਸੀਗੇ ਉਹ ਅਸੀਂ ਉਸ ਵੰਦੀ ਇੰਟਰਵੈਨਸ਼ਨ ਕਰ ਰਹੇ ਆ ਤੇ ਇਹ ਇਨਵੈਸਟੀਗੇਸ਼ਨ ਚ ਸ਼ਾਇਦ ਆਪਰਾਮਪੀ ਕਰਾਵੇ ਕੋਈ ਜੇਲ ਵਗੈਰਾ ਦਾ ਵੀ ਲਿਖ ਨਹੀਂ Not yet ਬੜਾ ਰੀਜ਼ਨ ਕੀ ਆਇਆ ਸਮਝ ਨਹੀਂ ਰਹੀ ਕਿ ਬੰਦਾ ਮੀਰੇ ਜੀ ਇਹ ਤਾਂ ਹੁਣ ਡਿਪੈਂਡ ਕਰਦਾ ਜੀ ਔਪੋਰਚੁਨਿਟੀ ਆਇਆ ਜੀ ਮਗਰ ਜਿਹੜਾ ਹੈ ਜੀ ਤੁਹਾਨੂੰ ਪਾਸਾ ਦੀ ਯੂਨੀਵਰਸ ਦਾ ਅੰਦਰ ਅੰਦਰ ਹੈ ਠੀਕ ਹੈ ਇਸ ਪੀਸਾ ਨੂੰ ਰੀਜ਼ਨ ਕੀ ਸਾਹਮਣੇ ਆਇਆ ਕੋਈ ਇਹਨਾਂ ਤੇ ਕਰਜ਼ਾ ਸੀ ਜਾਂ ਕੀ ਰੀਜ਼ਨ ਸੀ ਆ ਇਹਨਾਂ ਨੇ ਇਸ ਤਰ੍ਹਾਂ ਦੇ ਸੋਚ ਕੀਤਾ ਜਿਵੇਂ ਪਹਿਲਾਂ ਦੱਸਿਆ ਕਿ ਇਹ ਬੰਦੇ ਆਪਸ ਵਿੱਚ ਦੋਸਤ ਸੀ ਅ ਅਪਰਾਧਿਕ ਜਿਹੜੀਆਂ ਨਿਊਜ਼ਸ ਨੇ ਜਾਂ ਅਪਰਾਧਿਕ ਗਤੀਵਿਧੀਆਂ ਜਿਹੜੇ ਗੈਂਗਸਟਰ ਨੇ ਉਹਨਾਂ ਦੀਆਂ ਗਤੀਵਿਧੀਆਂ ਸਟਾਪਸ਼ਨ ਕੋਲਾ ਦੀਆਂ ਨਿਊਜ਼ਸ ਵਗੈਰਾ ਉਹਨਾਂ ਤੋਂ ਪ੍ਰਭਾਵਿਤ ਹੋਏ ਇਹਨਾਂ ਨੇ ਪਲਾਨ ਕੀਤਾ ਕਿ ਅਸੀਂ ਵੀ ਕੋਈ ਗਲਤ ਜਿਹੜਾ ਰਸਤਾ ਜਾਂ ਨਾਲੇਦ ਵਸ ਆ ਕੇ ਇਹਨਾਂ ਨੇ ਗਲਤ ਰਸਤਾ ਅਖਤਿਆਰ ਕੀਤਾ ਉਸੇ ਚੱਲਦੇ ਇਹਨਾਂ ਨੇ ਇੱਕ ਈਜ਼ੀ ਟਾਰਗੇਟ ਚੂਜ਼ ਕਰ ਲਿਆ ਕਿ ਇਹ ਬੰਦਾ ਹੈਗਾ ਜਿਹਦੇ ਤੋਂ ਸਾਨੂੰ ਅਸੀਂ ਧਰਾ ਕੇ ਪੈਸੇ ਲੈ ਸਕਦੇ ਹਾਂ ਰਿਸ਼ਤੇਦਾਰ ਸੀ ਜਾਣਦੇ ਸੀ ਤਾਂ ਉਸ ਵਜ੍ਹਾ ਕਰਕੇ ਇਹਨਾਂ ਨੇ ਪਲਾਨ ਕੀਤਾ ਇਹ ਜਿਹੜੀ ਕਾਲਿੰਗ ਸੀ ਨਾ ਜਿਹੜੀ ਇਹ WhatsApp ਕਾਲਿੰਗਸ ਜਿਹੜੀਆਂ ਆਈਆਂ ਨੇ ਇਹ ਕੁਝ WhatsApp ਕਾਲਸ ਨੇ ਤਾਂ ਕੁਝ ਨਾਰਮਲ ਕਾਲਸ ਵੀ ਹੋਈਆਂ ਤਾਂ ਅਲੱਗ-ਅਲੱਗ ਨੰਬਰਸ ਤੋਂ ਇਹਨਾਂ ਨੇ ਬੇਸਿਕਲੀ ਇਥੇ ਟਰਾਈ ਕੀਤਾ ਇਸ ਦੀ ਸਟਰੀਟ ਪੈਕੇਟ ਬ੍ਰੈਂਡ ਸੀ ਕਿੰਨੇ ਕੁ ਪੜੇ ਲਿਖੇ ਸੀ ਕੀ ਉੱਪਰ ਸੀ ਤਾਂ ਅਰਾਊਂਡ 30 ਦੇ ਕਰੀਬ ਇਹ ਜ ਹੈ ਇਹਨਾਂ ਦੀ ਜਾਦਾ ਪੜੇ ਲਿਖੇ ਨੇ ਜੋ ਸੰਪ੍ਰੀਤ ਹੈ ਉਹ ਪ্লামਬਰ ਦਾ ਕੰਮ ਕਰਦਾ ਹੈ ਉਹਨਾ ਆਰਾਊਂਡ 29 ਸਾਲ ਦਾ ਹੈ ਇਹ ਜਿਹੜਾ 10 ਪੜਿਆ ਹੋਇਆ ਜੋ ਰੋਹਿਤ ਹੈ ਉਹ ਪਲੱਸ 2 ਪਾਸ ਹੈ ਤੇ ਉਹ ਮਾਰਕੀਟਿੰਗ ਦਾ ਕੰਮ ਕਰਦਾ ਕਿਸੇ ਕੰਪਨੀ ਦੇ ਵਿੱਚ ਉਹਦੇ ਕਰਕੇ ਇਹ ਇਹਨਾਂ ਦਾ ਆਪਸ ਚ ਲੈਂਦੇ ਨੇ ਸੀਗਾ ਹੁਣ ਆਉਣਾ ਜਾਣਾ ਸੀਗਾ ਬਿਲਕੁਲ ਜੋ ਸੰਪ੍ਰੀਤ ਉਹ ਅਮਨਗੜ ਦਾ ਰਹਿਣ ਵਾਲਾ ਹੈ ਰੋਹਿਤ ਲਹਿਰੇ ਦਾ ਰਹਿਣ ਵਾਲਾ ਹੈ ਤਾਂ ਪਰ ਆਪਸ ਚ ਬਿਲਦੇ ਜੁਲਦੇ ਸੀਗੇ ਦੋਸਤ ਸੀਗੇ ਤਾਂ ਕਰਕੇ ਇਹਨਾਂ ਨੇ ਇਕੱਠੇ ਇਹ ਵਾਰ ਦਾ ਇਹ ਦੋ ਹੀ ਸੀਗੇ ਉਸ ਤੋਂ ਪਿੱਛੇ ਹੋਰ ਵੀ ਕੋਈ ਹਾਲੇ ਤੱਕ ਦੋਆ ਦਾ ਰੋਲ ਹੀ ਸਾਹਮਣੇ ਆਇਆ ਪੀਜਾ ਜਿਹੜਾ ਇਹਨਾਂ ਨੇ ਨਾਮ ਲਿਆ ਸੀ ਕਿਸੇ ਗੈਂਗਸਟਰ ਦਾ ਉਹਦੇ ਸਮਾਂ ਚ ਹੱਲੇ ਤੱਕ ਸਾਡੇ ਕੋਲ ਇਨਵੈਸਟੀਗੇਸ਼ਨ ਨਹੀਂ ਸਾਹਮਣੇ ਆਇਆ ਬਟ ਅਸੀਂ ਚੈੱਕ ਕਰਾਂਗੇ ਕਿ ਉਹ ਉਹਦੇ ਨਾਲ ਇਹਨਾਂ ਦਾ ਕੋਈ ਲਿੰਕ ਸੀਗਾ ਜਾਂ ਜਸਟ ਉਹਦਾ ਨਾਮ ਯੂਜ਼ ਕਰਕੇ ਇਹ ਪਲਾਨ ਕਰ ਰਹੇ ਸੀ ਠੀਕ